ਦੁਪਹਿਰ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਲੀਆਂ ਐਨਕਾਂ ਲਾ ਕੇ ਸੈਸ਼ਨ ਦੇ ਵਿੱਚ ਪਹੁੰਚੇ ਤੇ ਜਿੱਥੇ ਕੱਲ੍ਹ ਵਿਰੋਧੀ ਰੌਲਾ ਪਾ ਰਹੇ ਸੀ ਵੀ 32 ਵਿਧਾਇਕ ਸਾਡੇ ਕੋਲੇ ਨੇ, ਐਵੇਂ ਕਰ ਦਾਂਗੇ, ਉਵੇਂ ਕਰ ਦਾਂਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਮੁੱਦੇ ਤੇ ਗੱਲ ਕੋਈ ਨਹੀਂ ਕਰਦਾ, ਖੇਤੀ ਨੀਤੀ ਦੀ ਗੱਲ ਕੋਈ ਨਹੀਂ ਕਰਦਾ ਤੇ ਖੇਤੀ ਨੀਤੀ ਦਾ ਖਰੜਾ ਉਹ ਕੇਂਦਰ ਦਾ ਰੱਦ ਵੀ ਕਰ ਦਿੱਤਾ ਗਿਆ ਜੀ ਵਿਧਾਨ ਸਭਾ ਦੇ ਵਿੱਚ।
ਖੇਤੀ ਖਰੜਾ ਇਹਨਾਂ ਨੇ ਰੱਦ ਕਰਤਾ, ਕੀ ਰਾਜਪਾਲ ਉਹਦੇ ਤੇ ਦਸਤਖਤ ਕਰੂਗਾ? ਜਿਹੜੀ ਇਹ ਮੰਡੀਕਰਨ ਦੇ ਰਾਹੀਂ ਦੁਬਾਰਾ ਉਹੀ ਪੁਰਾਣੀ ਨੀਤੀ ਲੈ ਕੇ ਆ ਰਹੇ ਨੇ ਜਿਹੜੀ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਸੀ, ਕਿ ਜਿਹੜਾ ਆਹ ਮਾਮਲਾ ਨਾ ਉਹਦੇ ਇੰਨੇ ਵਿਧਾਇਕ ਮੇਰੇ ਕੋਲੇ ਨੇ, ਇੰਨੇ ਮੇਰੇ ਕੋਲ ਨੇ, ਇੰਨੇ ਉਹਦੇ ਕੋਲ ਨੇ। ਬਾਜਵਾ ਸਾਹਿਬ ਕਹਿੰਦੇ ਵੀ 32 ਤਾਂ ਸਾਡੇ ਕੋਲ ਨੇ। ਪਰ ਇਹ ਫਾਲਤੂ ਦੀ ਗੱਲ ਹੈ। ਹੁੰਦਾ ਕੀ ਹੈਗਾ, ਤੁਸੀਂ ਇੱਕ ਸ਼ੁਰਲੀ ਛੱਡ ਦਿਓ ਤੇ ਬੰਦੇ ਆਪੇ ਦੇਖੀ ਜਾਣ ਵੀ ਪਤਾ ਨਹੀਂ ਕਿਹੜੇ ਕਿਹੜੇ ਚੱਲੇ ਨੇ। ਇਹ ਜਿਹੜਾ ਸੈਸ਼ਨ ਵੈਸੇ ਹੀ ਬੁਲਾ ਲਿਆ ਗਿਆ, ਬੜਾ ਛੋਟਾ ਜਿਹਾ ਸੈਸ਼ਨ ਸੀ। ਅੱਜ ਭਗਵੰਤ ਮਾਨ ਫਿਰ ਆਏ ਵੀ ਐਨਕਾਂ ਲਾ ਕੇ ਕਾਲੇ ਰੰਗ ਦੀਆਂ। ਕੋਈ ਅੱਖ ਉੱਖ 'ਚ ਪ੍ਰੋਬਲਮ ਹੈ ਜਾਂ ਲਾਲੀ ਜ਼ਿਆਦਾ ਹੈ?
ਕਿਉਂਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਤੇ ਅੱਜ 92 ਦਿਨ ਹੈ ਉਹਨਾਂ ਮਰਨ ਵਰਤ ਦਾ ਤੇ ਉਹਨਾਂ ਦੀ ਅੱਜ ਸਿਹਤ ਥੋੜ੍ਹੀ ਖਰਾਬ ਹੋ ਗਈ ਸੀ, ਬੀਪੀ ਥੋੜ੍ਹਾ ਵੱਧ ਗਿਆ ਸੀਗਾ ਜੀ।
ਆਓ ਜਿਹੜਾ ਅੰਕੜਾ ਜਾਰੀ ਕੀਤਾ ਉਹਨਾਂ ਦੇ ਡਾਕਟਰਾਂ ਨੇ ਕਿ 176/107 ਹੈ, ਇਹ ਖਤਰਨਾਕ ਅੰਕੜੇ ਵੱਲ ਹੈ। ਪਹਿਲਾਂ ਉਹ ਡ੍ਰਿਪ ਨਹੀਂ ਸੀ ਲਵਾਉਂਦੇ, ਇੱਕ ਹਫ਼ਤੇ ਤੋਂ ਅੱਜ ਡ੍ਰਿਪ ਵੀ ਲਾਤਾ। ਉਹਨਾਂ ਨੇ ਆਖਿਆ ਕਿ ਡੱਲੇਵਾਲ ਸਾਹਿਬ ਨੂੰ ਥੋੜ੍ਹਾ ਜਿਹਾ ਹੋਰ ਕੋਆਪਰੇਟ ਕਰਨਾ ਚਾਹੀਦਾ ਡਾਕਟਰਾਂ ਦੇ ਨਾਲ।
1984 ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਜੀ।
1 ਨਵੰਬਰ 1984 ਦਾ, ਜਦੋਂ ਸਰਸਵਤੀ ਵਿਹਾਰ ਇਲਾਕੇ ਵਿੱਚ ਇੱਕ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀ ਭੀੜ ਨੇ, ਜਿਹਦਾ ਦੋਸ਼ ਲੱਗਦਾ ਹੈ ਉਹਦੀ ਅਗਵਾਈ ਇਹ ਸੱਜਣ ਕੁਮਾਰ ਕਰ ਰਿਹਾ ਸੀ। 41 ਸਾਲ ਕੇਸ ਚੱਲਿਆ, ਇੱਥੇ ਤਾਂ ਉਹ ਲਾਗੂ ਹੋ ਗਿਆ ਨਾ। ਪਾਤਰ ਸਾਹਿਬ ਦੀਆਂ ਲਾਈਨਾਂ ਕਿ ਇਸ ਅਦਾਲਤ ਵਿੱਚ ਬੰਦੇ ਵਿਰਕ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਅੱਕ ਗਏ, ਥੱਕ ਗਏ।
SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ, ਪਰ ਅੱਜ ਉਹਨਾਂ ਦੇ ਘਰੇ ਬਿਕਰਮ ਸਿੰਘ ਮਜੀਠੀਆ ਪਹੁੰਚੇ ਨੇ ਤੇ ਕਿਹਾ ਜਾ ਰਿਹਾ ਵੀ ਇੱਕ ਬੰਦ ਕਮਰਾ ਮੀਟਿੰਗ ਵੀ ਹੋ ਰਹੀ ਹੈ ਜੀ।
ਅਸਲ ਦੇ ਵਿੱਚ ਜਿਹੜੇ ਧਾਮੀ ਸਾਹਿਬ ਨੇ, ਉਹਨਾਂ ਨੂੰ ਕੁਦਰਤ ਮਹਾਰਾਜ ਨੇ, ਗੁਰੂ ਮਹਾਰਾਜ ਨੇ ਪੋਤਰੇ ਦੀ ਦਾਤ ਬਖਸ਼ਿਸ਼ ਕੀਤੀ ਹੈ।
ਤੇ ਹਰ ਵਿਅਕਤੀ ਉਹਨਾਂ ਦੇ ਵਧਾਈ ਦੇਣ ਜਾਂਦਾ, ਨਾਲੇ ਟਾਈਮ ਮਿਲ ਜਾਂਦਾ ਗੱਲ ਕਰਨ ਦਾ। ਇਕੱਲਿਆਂ ਦੀ ਮੀਟਿੰਗ ਹੋਈ ਹੈ, ਉਹ 'ਚ ਕੀ ਕੀ ਵਿਚਾਰਿਆ ਗਿਆ ਇਹ ਤਾਂ ਅਗਲੇ ਸਮੇਂ 'ਚ ਪਤਾ ਲੱਗੂਗਾ। ਕਿਉਂਕਿ ਇੱਕ ਪਾਸੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਧਾਮੀ ਸਾਹਿਬ ਤੁਸੀਂ ਆਪਣਾ ਅਸਤੀਫਾ ਵਾਪਸ ਲਓ। ਜਦੋਂ ਸਿਆਸੀ ਬੰਦੇ ਬੈਠਣ ਜਾ ਕੇ, ਧਾਮੀ ਸਾਹਿਬ ਵੀ ਤਾਂ ਸਿਆਸੀ ਨੇ, ਧਾਮੀ ਸਾਹਿਬ ਕਿਹੜਾ ਨਿਰੋਲ ਧਾਰਮਿਕ ਨੇ, ਤੇ ਪਤਾ ਲੱਗੇਗਾ ਕਿ ਕਿਹੜੇ ਮੁੱਦਿਆਂ ਦੇ ਉੱਤੇ ਗੱਲ ਹੋਈ ਹੈ ਤੇ ਇਹ ਭਵਿੱਖ ਦੇ ਗਰਭ ਦੇ ਵਿੱਚ ਸਪਸ਼ਟ ਹੋਣ ਵਾਲਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਢਿੱਲੋਂ ਸਾਹਿਬ, ਅੱਜ ਵਿਧਾਨ ਸਭਾ ਦਾ ਸੈਸ਼ਨ ਦਾ ਦੂਜਾ ਦਿਨ ਸੀ ਤੇ ਦੁਪਹਿਰ ਬਾਅਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਲੀਆਂ ਐਨਕਾਂ ਲਾ ਕੇ ਸੈਸ਼ਨ ਦੇ ਵਿੱਚ ਪਹੁੰਚੇ ਤੇ ਜਿੱਥੇ ਕੱਲ੍ਹ ਵਿਰੋਧੀ ਰੌਲਾ ਪਾ ਰਹੇ ਸੀ ਵੀ 32 ਵਿਧਾਇਕ ਸਾਡੇ ਕੋਲੇ ਨੇ, ਐਵੇਂ ਕਰ ਦਾਂਗੇ, ਉਵੇਂ ਕਰ ਦਾਂਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਮੁੱਦੇ ਤੇ ਗੱਲ ਕੋਈ ਨਹੀਂ ਕਰਦਾ, ਖੇਤੀ ਨੀਤੀ ਦੀ ਗੱਲ ਕੋਈ ਨਹੀਂ ਕਰਦਾ, 22 ਤੇਰੇ ਕੋਲ ਨੇ, 32 ਉਹਦੇ ਕੋਲ ਨੇ, 34 ਉਹਦੇ ਕੋਲ ਨੇ, ਇਹੀ ਗੱਲਾਂ ਚੱਲੀ ਜਾਂਦੀਆਂ ਨੇ। ਕਹਿੰਦੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਤੁਸੀਂ ਬੰਦੇ ਦਿਖਾਓ ਕਿਹੜੇ ਨੇ ਜੀ। ਉਹ ਕਾਫੀ ਹੰਗਾਮਾ ਦੇਖਣ ਨੂੰ ਮਿਲਿਆ ਤੇ ਅੱਜ ਖੇਤੀ ਨੀਤੀ ਦਾ ਖਰੜਾ ਉਹ ਕੇਂਦਰ ਦਾ ਰੱਦ ਵੀ ਕਰ ਦਿੱਤਾ ਗਿਆ ਜੀ ਵਿਧਾਨ ਸਭਾ ਦੇ ਵਿੱਚ।
ਖੇਤੀ ਖਰੜਾ ਇਹਨਾਂ ਨੇ ਰੱਦ ਕਰਤਾ, ਕੀ ਰਾਜਪਾਲ ਉਹਦੇ ਤੇ ਦਸਤਖਤ ਕਰੂਗਾ? ਰਾਜਪਾਲ ਤਾਂ ਕੇਂਦਰ ਦਾ ਨੁਮਾਇੰਦਾ ਹੈ। ਠੀਕ ਹੈ, ਇੱਥੇ ਸਾਰਿਆਂ ਨੇ ਇਕਜੁੱਟਤਾ ਦਿਖਾਈ ਹੈ, ਇਹ ਇੱਕ ਚੰਗੀ ਗੱਲ ਹੈ। ਕਿਉਂਕਿ ਬਹੁਤ ਸਾਰੇ ਮਾਹਰਾਂ ਨੇ ਇਹ ਗੱਲ ਕੀਤੀ ਕਿ ਜਿਹੜਾ ਇਹ ਮਤਾ ਹੈਗਾ, ਜਿਹੜੀ ਇਹ ਮੰਡੀਕਰਨ ਦੇ ਰਾਹੀਂ ਦੁਬਾਰਾ ਉਹੀ ਪੁਰਾਣੀ ਨੀਤੀ ਲੈ ਕੇ ਆ ਰਹੇ ਨੇ ਜਿਹੜੀ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਸੀ। ਇਹ ਗੱਲ ਆਪਣੇ ਆਪ ਦੇ ਵਿੱਚ ਅਹਿਮ ਹੈ। ਸੋ ਮੈਂ ਬੜੇ ਜ਼ੋਰ ਸ਼ੋਰ ਨਾਲ ਬੇਨਤੀ ਕਰਦਾ ਕਿ ਜਿਹੜਾ ਆਹ ਮਾਮਲਾ ਨਾ, ਉਹਦੇ ਇੰਨੇ ਵਿਧਾਇਕ ਮੇਰੇ ਕੋਲੇ ਨੇ, ਇੰਨੇ ਮੇਰੇ ਕੋਲ ਨੇ, ਇੰਨੇ ਉਹਦੇ ਕੋਲ ਨੇ। ਬਾਜਵਾ ਸਾਹਿਬ ਕਹਿੰਦੇ ਵੀ 32 ਤਾਂ ਸਾਡੇ ਕੋਲ ਨੇ। ਕੀ 32 ਵਿਧਾਇਕ ਜੇ ਆ ਵੀ ਜਾਣ ਤਾਂ ਭਗਵੰਤ ਮਾਨ ਦੀ ਸਰਕਾਰ ਨੂੰ ਕੋਈ ਫਰਕ ਪੈਂਦਾ? ਉਹ ਕਹਿੰਦੇ ਤੁਸੀਂ ਆਪਣੇ ਬਚਾ ਲਓ ਤੇ ਰਹਿੰਦੀ ਖੂੰਹਦੀ ਕਸਰ ਕਰਤੀ ਤਰਨ ਚੁੱਗ ਨੇ। ਉਹ ਕਹਿੰਦਾ ਇਹ ਤਾਂ ਉਹੀ ਰੌਲਾ ਪਾਈ ਜਾਂਦੇ ਨੇ। ਇਹਨਾਂ ਦੋਨਾਂ ਦੀ ਬਹੁਤ ਸਾਰੇ ਵਿਧਾਇਕ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣਾ ਚਾਹੁੰਦੇ ਨੇ। ਕੀ ਉਹ ਅੰਕੜਾ ਪੂਰਾ ਹੈ ਕਿ ਤੁਹਾਡੇ ਤੇ ਕੋਈ ਅਸਰ ਨਾ ਪਵੇ?
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਫਾਲਤੂ ਦੀ ਗੱਲ ਹੈ। ਹੁੰਦਾ ਕੀ ਹੈਗਾ, ਤੁਸੀਂ ਇੱਕ ਛੁਰਲੀ ਛੱਡ ਦਿਓ ਤੇ ਬੰਦੇ ਆਪੇ ਦੇਖੀ ਜਾਣ ਵੀ ਪਤਾ ਨਹੀਂ ਕਿਹੜੇ ਕਿਹੜੇ ਚੱਲੇ ਨੇ। ਅੱਜ ਇਹ ਜਿਹੜਾ ਸੈਸ਼ਨ ਵੈਸੇ ਹੀ ਬੁਲਾ ਲਿਆ ਗਿਆ, ਬੜਾ ਛੋਟਾ ਜਿਹਾ ਸੈਸ਼ਨ ਸੀ। ਅੱਜ ਭਗਵੰਤ ਮਾਨ ਫਿਰ ਆਏ ਵੀ ਐਨਕਾਂ ਲਾ ਕੇ ਕਾਲੇ ਰੰਗ ਦੀਆਂ। ਕੋਈ ਅੱਖ ਉੱਖ 'ਚ ਪ੍ਰੋਬਲਮ ਹੈ ਜਾਂ ਲਾਲੀ ਜ਼ਿਆਦਾ ਹੈ? ਇਹ ਚੀਜ਼ਾਂ ਆਪਣੀਆਂ ਨੇ। ਹਾਂ, ਜਿਹੜਾ ਅੱਜ ਇਹ ਮਤਾ ਖੇਤੀ ਮੰਡੀਕਰਨ ਨੀਤੀ ਵਾਲਾ, ਇਹ ਸਰਬਸੰਮਤੀ ਦੇ ਨਾਲ ਪੰਜਾਬ ਦੀ ਵਿਧਾਨ ਸਭਾ ਨੇ ਰੱਦ ਕਰਤਾ। ਇਹ ਵੀ ਪਤਾ ਲੱਗਿਆ ਕਿ ਕੁਝ ਹੋਰ ਰਾਜਾਂ ਦੇ ਵਿੱਚ ਵੀ ਇਹ ਰੱਦ ਹੋ ਚੁੱਕਿਆ ਹੈ। ਕੇਂਦਰ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਕਿਸਾਨਾਂ ਦੀ ਬਹੁਤ ਗੱਲ ਸੁਣਦੇ ਹਾਂ। ਕੱਲ੍ਹ 6 ਸਾਲ ਪੂਰੇ ਹੋ ਗਏ ਤੇ ਸਾਡੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਸਾਹਿਬ ਨੇ ਬਿਆਨ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਦੇ 11 ਸਾਲਾਂ ਦੇ ਵਿੱਚ 14 ਤੋਂ ਲੈ ਕੇ ਹੁਣ ਤੱਕ ਅਸੀਂ ਕਿਸਾਨਾਂ ਦੀ ਆਮਦਨ 6 ਗੁਣਾ ਵਧਾਤੀ। ਤੁਸੀਂ 6 ਗੁਣਾ ਵਧਾਤੀ ਜਾਂ 600 ਗੁਣਾ ਵਧਾਤੀ? ਜਿਹੜਾ ਦੂਜਾ ਸਵਾਲ ਇਹਦੇ ਨਾਲ ਆ, ਉਹਨੂੰ ਸਪਸ਼ਟ ਕਰੋ ਕਿ ਜਿਹੜੀਆਂ ਇਨਪੁਟ, ਖਾਦਾਂ, ਬੀਜ, ਸਪਰੇਆਂ, ਉਹਨਾਂ ਦੀ ਕੀਮਤ 10 ਸਾਲਾਂ ਦੇ ਵਿੱਚ ਕਿੰਨੀ ਵਧੀ ਹੈ ਤੇ ਕਿਸਾਨ ਦੇ ਪੱਲੇ ਕਿੰਨਾ ਕੁ ਕੁਝ ਪੈਂਦਾ, ਇਹਨੂੰ ਵੀ ਕਲੀਅਰ ਕਰ ਦਿਓ। ਸੋ ਇਹ ਮਤਾ ਸਰਬਸੰਮਤੀ ਨਾਲ ਗਿਆ ਕਿਉਂਕਿ ਇਹ ਇਹੋ ਜਿਹਾ ਮਤਾ ਹੈ ਜਿਹੜਾ ਬਲਵਿੰਦਰ ਮਤਲਬ ਕੋਈ ਇਸ ਤੋਂ ਪਾਸੇ ਜਾ ਨਹੀਂ ਸਕਦਾ ਸੀ। ਇੱਕ ਵੱਡਾ ਵੋਟ ਬੈਂਕ ਹੈ ਕਿਸਾਨੀ ਦਾ। ਉਧਰ ਫਿਰ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਵੀ ਅੱਜ ਇਕੱਠੇ ਹੋ ਗਏ, ਉਹਨਾਂ ਨੇ ਮੀਟਿੰਗ ਕਰ ਲਈ। ਮੀਟਿੰਗ ਕਰਕੇ ਉਹਨਾਂ ਨੇ ਇਹ ਕਿਹਾ ਕਿ ਸਾਡੇ ਦਬਾਅ ਹੇਠ ਹੋਇਆ ਏ, ਰੱਦ ਕੀਤਾ, ਚੰਗੀ ਗੱਲ ਕੀਤੀ ਹੈ। ਉਹ ਕਹਿੰਦੇ ਜਿਹੜੀਆਂ ਹੋਰ ਸਮੱਸਿਆਵਾਂ ਨੇਗੀਆਂ ਇਹਦੇ ਉੱਤੇ ਵੀ ਖੜੋ। ਪਾਣੀਆਂ ਦਾ ਮਸਲਾ, ਪੰਜਾਬ ਦੇ ਬੇਈਮਾਨ ਸਿਆਸਤਦਾਨਾਂ ਨੇ ਇੱਧਰ ਗੰਭੀਰਤਾ ਨਹੀਂ ਦਿਖਾਈ ਤੇ ਪਾਣੀ ਲੁਟਾਤਾ ਪੰਜਾਬ ਦਾ। ਰਾਜਸਥਾਨ 'ਚ ਪੱਥਰ ਨਿਕਲਦਾ, ਪੈਸੇ ਮਿਲਦੇ ਆ ਉਹਨਾਂ ਨੂੰ। ਝਰੀਆ ਝਾਰਖੰਡ ਕੋਲਾ ਨਿਕਲਦਾ ਹੈ, ਉਹ ਮੁੱਲ ਦਿੰਦੇ ਆ ਸਾਨੂੰ। ਤੇ ਸਾਡੇ ਕੋਲੇ ਪਾਣੀ ਸੀ, ਉਹ ਸਾਡੇ ਸਿਆਸਤਦਾਨਾਂ ਨੇ ਇਹਨੂੰ ਖਰਾਬ ਕਰਤਾ।
ਸੋ ਆਪਾਂ ਬਹੁਤਾ ਉਸ ਪਾਸੇ ਵੱਲ ਨਾ ਜਾਈਏ। ਉਹ ਕਹਿੰਦੇ ਜਿਹੜੇ ਕਰਜ਼ਾ ਕਿਸਾਨਾਂ ਤੇ, ਇਹਨੂੰ ਵੀ ਮਾਫ ਕਰੋ। ਤੇ 5 ਮਾਰਚ ਨੂੰ ਅਸੀਂ ਬਹੁਤ ਵੱਡੇ ਤੌਰ ਦੇ ਉੱਤੇ ਮੀਟਿੰਗ ਕਰ ਰਹੇ ਹਾਂ। ਭਾਵੇਂ ਵਿਧਾਨ ਸਭਾ ਦਾ ਸੈਸ਼ਨ ਸਮਾਪਤ ਹੋ ਗਿਆ, ਪਰ ਬਲਵਿੰਦਰ 27 ਤਰੀਕ ਨੂੰ ਪੰਜਾਬ ਮੁੱਖ ਮੰਤਰੀ ਦੇ ਘਰੇ ਇੱਕ ਕੈਬਨਿਟ ਮੀਟਿੰਗ ਹੈ ਜਿਹੜੀ ਉਹ ਦੁਬਾਰਾ ਸੱਦ ਲਈ ਗਈ ਹੈ। ਕਿਸਾਨਾਂ ਨੇ ਫੇਰ ਕਹਿਤਾ ਜਿਹੜੀਆਂ 5 ਫਸਲਾਂ ਨੇ, 6 ਫਸਲਾਂ ਜਿਵੇਂ ਬਾਸਮਤੀ ਹੈ, ਆਲੂ ਹੈ, ਮਟਰ ਹੈ, ਗੋਭੀ ਹੈ, ਨਾਲ ਤਾਂ ਫਸਲੀ ਵਿਭਿੰਨਤਾ ਹੋ ਜੂ, ਇਹਦੇ ਉੱਤੇ ਵੀ ਉਹ ਕਹਿੰਦੇ ਆ ਕਿ MSP ਦਿੱਤੀ ਜਾਵੇ। ਜੀ,
ਜੀ, ਜੋ ਕਿ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ ਤੇ ਅੱਜ 92 ਦਿਨ ਹੈ ਉਹਨਾਂ ਮਰਨ ਵਰਤ ਦਾ ਤੇ ਉਹਨਾਂ ਦੀ ਅੱਜ ਸਿਹਤ ਥੋੜ੍ਹੀ ਖਰਾਬ ਹੋ ਗਈ ਸੀ, ਬੀਪੀ ਥੋੜ੍ਹਾ ਵੱਧ ਗਿਆ ਸੀਗਾ ਜੀ।
ਆਓ ਜਿਹੜਾ ਅੰਕੜਾ ਜਾਰੀ ਕੀਤਾ ਉਹਨਾਂ ਦੇ ਡਾਕਟਰਾਂ ਨੇ ਕਿ 176/107 ਹੈ, ਇਹ ਖਤਰਨਾਕ ਅੰਕੜੇ ਵੱਲ ਹੈ। ਪਹਿਲਾਂ ਉਹ ਡ੍ਰਿਪ ਨਹੀਂ ਸੀ ਲਵਾਉਂਦੇ, ਇੱਕ ਹਫ਼ਤੇ ਤੋਂ ਅੱਜ ਡ੍ਰਿਪ ਵੀ ਲਾਤਾ। ਉਹਨਾਂ ਨੇ ਆਖਿਆ ਕਿ ਡੱਲੇਵਾਲ ਸਾਹਿਬ ਨੂੰ ਥੋੜ੍ਹਾ ਜਿਹਾ ਹੋਰ ਕੋਆਪਰੇਟ ਕਰਨਾ ਚਾਹੀਦਾ ਡਾਕਟਰਾਂ ਦੇ ਨਾਲ। ਡਾਕਟਰਾਂ ਦੀ ਸਲਾਹ ਹੀ ਅੰਤਮ ਸਲਾਹ ਹੁੰਦੀ ਹੈ, ਕਿਉਂਕਿ ਇਸ ਵੇਲੇ ਉਹ ਨਾਰਮਲ ਸਥਿਤੀ 'ਚ ਨਹੀਂ ਹੈਗੇ। ਡੱਲੇਵਾਲ ਸਾਹਿਬ ਇਸ ਵੇਲੇ ਬਿਮਾਰ ਨੇ, ਬੀਪੀ ਉਹਨਾਂ ਦਾ ਵੱਧ ਗਿਆ। ਜੇ ਬੀਪੀ ਵੱਧ ਗਿਆ, ਉਹਨੂੰ ਕੰਟਰੋਲ ਕਰਨ ਵਾਸਤੇ ਡਾਕਟਰੀ ਸਲਾਹ ਨਾਲ ਦਵਾਈ ਵਗੈਰਾ ਲੈ ਲੈਣੀ ਚਾਹੀਦੀ ਹੈ। ਹੋਰ ਤਾਂ ਕੁਝ ਲੈਂਦੇ ਨਹੀਂ, ਡਿੱਪੇ ਲੱਗਿਆ ਹੋਇਆ ਇੱਕ ਡ੍ਰਿਪ। ਸੋ ਜਿਹੜੇ ਉਹਨਾਂ ਦੇ ਨਾਲ ਕਿਸਾਨ ਆਗੂ ਹੋਰ ਬੈਠੇ ਨੇ ਜਾਂ ਸੰਘਰਸ਼ ਤੇ ਆਏ ਹੋਏ ਨੇ, ਉਹਨਾਂ ਦੀਆਂ ਚਿੰਤਾ ਵੀ ਵੱਧ ਗਈਆਂ ਸੀ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਇਹਦੇ ਵਿੱਚ ਉੱਪਰ ਉਤਾਰ ਚੜ੍ਹਾਅ, ਫਲੈਕਚੁਏਸ਼ਨ ਆਈ ਹੈ। ਜੀ,
ਜੀ, 1984 ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਜੀ ਅੱਜ।
ਬਹੁਤ ਲੰਬਾ ਸਮਾਂ ਹੋ ਗਿਆ। ਇਹ ਮਾਮਲਾ 1 ਨਵੰਬਰ 1984 ਦਾ ਹੈ, ਜਦੋਂ ਸਰਸਵਤੀ ਵਿਹਾਰ ਇਲਾਕੇ ਵਿੱਚ ਇੱਕ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀ ਭੀੜ ਨੇ, ਜਿਹਦਾ ਦੋਸ਼ ਲੱਗਦਾ ਹੈ ਉਹਦੀ ਅਗਵਾਈ ਇਹ ਸੱਜਣ ਕੁਮਾਰ ਕਰ ਰਿਹਾ ਸੀ। 41 ਸਾਲ ਕੇਸ ਚੱਲਿਆ, ਇੱਥੇ ਤਾਂ ਉਹ ਲਾਗੂ ਹੋ ਗਿਆ ਨਾ। ਪਾਤਰ ਸਾਹਿਬ ਦੀਆਂ ਲਾਈਨਾਂ ਕਿ ਇਸ ਅਦਾਲਤ ਵਿੱਚ ਬੰਦੇ ਵਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਅੱਕ ਗਏ, ਥੱਕ ਗਏ। ਆਖੋ ਇਹਨਾਂ ਨੂੰ ਉਜੜੇ ਕਰੀ ਜਾਣ, ਕਦੋਂ ਤੱਕ ਇੱਥੇ ਖੜੇ ਰਹਿਣਗੇ। 4 ਦਹਾਕੇ ਦਾ ਸਮਾਂ ਬਦਲ ਗਿਆ, ਇੱਕ ਯੁੱਗ ਬਦਲ ਜਾਂਦਾ ਹੈ।
ਉਹ ਜਿਹੜੇ ਉਸ ਵੇਲੇ ਔਰਤਾਂ ਸਨ, ਇਹਨਾਂ ਦੀਆਂ ਧਰਮ ਪਤਨੀਆਂ, ਜਿਹੜੇ ਪਿਤਾ ਸੀ, ਇਹ ਮੁੰਡੇ ਦੀ ਮਾਂ ਤਾਂ ਮੇਰੇ ਖਿਆਲ ਸ਼ਾਇਦ ਪਤਾ ਨਹੀਂ ਜੇ ਉਹ ਜਿਉਂਦੇ ਵੀ ਹੋਣਗੇ ਤਾਂ ਆਖਰੀ ਪੜਾਅ ਵੱਲ ਹੋਣਗੇ। ਇਹਨੂੰ 12 ਫਰਵਰੀ ਨੂੰ ਦੰਗੇ, ਗੈਰ ਕਾਨੂੰਨੀ ਇਕੱਠ ਤੇ ਕਤਲ ਨਾਲ ਸੰਬੰਧਿਤ ਧਾਰਾਵਾਂ ਦੇ ਵਿੱਚ ਦੋਸ਼ੀ ਕਰਾਰ ਦੇਣ ਤੋਂ ਬਾਅਦ ਕਈ ਤਰੀਕਾਂ ਪੈ ਗਈਆਂ। ਆਖਰ ਉਹ ਫੈਸਲਾ ਅੱਜ ਆ ਗਿਆ, ਜਦੋਂ ਦਿੱਲੀ ਦੀ ਰਾਊਜ ਐਵਨਿਊ ਅਦਾਲਤ ਨੇ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਤੀ। ਬਲਵਿੰਦਰ ਸਿੰਘ, ਇਹਦੇ ਵਿੱਚ ਅਜੇ ਆਰਡਰ ਪੜ੍ਹਨੇ ਪੈਣਗੇ। ਇਹ ਉਮਰ ਕੈਦ ਟਿਲ ਡੈਥ ਹੈ ਜਾਂ ਵੈਸੀ ਉਮਰ ਕੈਦ ਹੈ? ਪਹਿਲਾਂ ਵੀ ਉਹ ਇੱਕ ਹੋਰ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ। ਕਤਲ ਦੇ ਵਿੱਚ ਦੋ ਸਜ਼ਾਵਾਂ ਹੁੰਦੀਆਂ ਨੇ, ਜਾਂ ਤਾਂ ਫਾਂਸੀ ਲਾਓ ਜਾਂ ਉਮਰ ਕੈਦ ਦੇ ਦਿਓ। ਉਮਰ ਕੈਦ ਦੇ ਵਿੱਚ ਵੀ ਤਾਂ ਉਹਨੂੰ ਜ਼ਿਆਦਾ ਹਾਰਡ ਮੰਨਿਆ ਜਾਂਦਾ ਹੈ, ਸਖਤ ਮੰਨਿਆ ਜਾਂਦਾ ਹੈ, ਜੇਕਰ ਆਪਾਂ ਉਹਨੂੰ ਤਾਂ ਉਮਰ ਕੈਦ ਦੀ ਸਜ਼ਾ ਤੇ ਲੈ ਜਾਈਏ। ਸੋ ਇਸ ਵੇਲੇ ਅਦਾਲਤ ਨੇ ਸੱਜਣ ਕੁਮਾਰ ਨੂੰ ਇਸ ਕੇਸ ਦੇ ਵਿੱਚ ਵੀ ਉਮਰ ਕੈਦ ਦੀ ਸਜ਼ਾ ਦਿੱਤੀ ਹੈ। ਇਹ ਵੀ ਦੇਖਣਾ ਪਏਗਾ ਕਿ ਅਦਾਲਤ ਨੇ ਆਪਣੇ ਆਦੇਸ਼ਾਂ ਦੇ ਵਿੱਚ ਹੋਰ ਕੀ ਕੀਤਾ ਹੈ। ਪਰ ਇਸ ਮਾਮਲੇ ਦੇ ਵਿੱਚ ਜਗਦੀਸ਼ ਸਿੰਘ ਕਾਹਲੋਂ ਜਿਹੜੇ ਸਕੱਤਰ ਨੇ, ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਦੇ ਆਗੂ, ਦੰਗਾ ਪੀੜਤ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਆਗੂ, ਅਕਾਲੀ ਆਗੂ ਸੁਖਬੀਰ ਸਿੰਘ ਬਾਦਲ ਸਮੇਤ ਬਹੁਤ ਸਾਰਿਆਂ ਨੇ ਇਹ ਕਿਹਾ ਕਿ ਚਲੋ ਦੇਰ ਆਏ ਦਰੁਸਤ ਆਏ, ਤੇ ਜੇ ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਘੱਟੋ ਘੱਟ ਇਨਸਾਫ ਤਾਂ ਮਿਲਿਆ। ਜਿਹੜੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਕੱਤਰ ਨੇ ਮਿਸਟਰ ਜਗਦੀਪ ਸਿੰਘ ਕਾਹਲੋਂ, ਉਹਨਾਂ ਨੇ ਕਿਹਾ ਕਿ ਬੜੀ ਜਦੋਜਹਿਦ ਤੋਂ ਬਾਅਦ ਇਹ ਮਾਮਲਾ ਆਇਆ, ਨਹੀਂ ਤਾਂ ਸਿਆਸਤਾਂ ਹੀ ਹੋਈਆਂ ਨੇ ਇਹਨਾਂ ਤੇ। ਸੋ ਜੇ ਇਹ ਕਿਸੇ ਸਿਰੇ ਤੇ ਲੱਗਿਆ, ਫਿਰ ਵੀ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੇ ਹਿਰਦੇ ਥੋੜ੍ਹੇ ਥੋੜ੍ਹੇ ਆਠਰੇ ਗਏ ਨੇ। ਜੇ ਆਪਾਂ ਕਹੀਏ ਕਿ ਉਹਨਾਂ ਦਾ ਬੀਤਿਆ ਸਾਰਾ ਕੁਝ ਮਿਲ ਜਾਏਗਾ, ਇਹ ਤਾਂ ਪੋਸੀਬਲ ਹੀ ਨਹੀਂ। ਫਿਰ ਵੀ ਜੇ ਉਹਨੂੰ ਦੋਸ਼ੀ ਕਰਾਰ ਦੇ ਕੇ ਜਿਹੜੇ ਦੰਦ ਲਾਉਂਦੇ ਫਿਰਦੇ ਸੀ ਕਿ ਉਸ ਵੇਲੇ ਅਸੀਂ ਤਾਂ ਪਤਾ ਨਹੀਂ ਕੀ ਚੀਜ਼ ਹੈ, ਇਹਦੇ ਵਿੱਚ ਜਿਹੜਾ ਇਹ ਮਾਮਲਾ ਅੱਜ ਅਦਾਲਤ ਦਾ ਫੈਸਲਾ ਆਇਆ, ਫਿਰ ਵੀ ਦੇਰ ਆਏ ਦਰੁਸਤ ਆਏ ਕਹਿ ਸਕਦੇ ਹਾਂ।
ਜੀ। ਸੋ ਦੂਜੇ ਪਾਸੇ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ, ਪਰ ਅੱਜ ਉਹਨਾਂ ਦੇ ਘਰੇ ਬਿਕਰਮ ਸਿੰਘ ਮਜੀਠੀਆ ਪਹੁੰਚੇ ਨੇ ਤੇ ਕਿਹਾ ਜਾ ਰਿਹਾ ਵੀ ਇੱਕ ਬੰਦ ਕਮਰਾ ਮੀਟਿੰਗ ਵੀ ਹੋ ਰਹੀ ਹੈ ਜੀ।
ਬਲਵਿੰਦਰ ਸਿੰਘ, ਅਸਲ ਦੇ ਵਿੱਚ ਜਿਹੜੇ ਧਾਮੀ ਸਾਹਿਬ ਨੇ ਉਹਨਾਂ ਨੂੰ ਕੁਦਰਤ ਮਹਾਰਾਜ ਨੇ, ਗੁਰੂ ਮਹਾਰਾਜ ਨੇ ਪੋਤਰੇ ਦੀ ਦਾਤ ਬਖਸ਼ਿਸ਼ ਕੀਤੀ ਹੈ ਤੇ ਹਰ ਵਿਅਕਤੀ ਉਹਨਾਂ ਦੇ ਵਧਾਈ ਦੇਣ ਜਾਂਦਾ, ਨਾਲੇ ਟਾਈਮ ਮਿਲ ਜਾਂਦਾ ਗੱਲ ਕਰਨ ਦਾ। ਹੁਣ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਘਰ ਗਿਆ, ਘਰ ਜਾ ਕੇ ਉਹਨਾਂ ਨੂੰ ਕਹਿੰਦੇ ਵਧਾਈ। ਵਧਾਈ ਤਾਂ ਇੱਕ ਨਾਂ ਆ, ਅਸਲ ਦੇ ਵਿੱਚ ਤਾਂ ਮੌਜੂਦਾ ਹਾਲਤਾਂ ਦੇ ਵਿੱਚ ਧਾਮੀ ਸਾਹਿਬ ਨਾਲ ਗੱਲਬਾਤ ਕਰਨ ਗਏ ਆ। ਇਕੱਲਿਆਂ ਦੀ ਮੀਟਿੰਗ ਹੋਈ ਹੈ, ਉਹ 'ਚ ਕੀ ਕੀ ਵਿਚਾਰਿਆ ਗਿਆ ਇਹ ਤਾਂ ਅਗਲੇ ਸਮੇਂ 'ਚ ਪਤਾ ਲੱਗੂਗਾ। ਕਿਉਂਕਿ ਇੱਕ ਪਾਸੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਧਾਮੀ ਸਾਹਿਬ ਤੁਸੀਂ ਆਪਣਾ ਅਸਤੀਫਾ ਵਾਪਸ ਲਓ, 7 ਮੈਂਬਰੀ ਕਮੇਟੀ ਦੀ ਚੇਅਰਮੈਨੀ ਸਾਂਭੋ, ਤੇ ਧਾਮੀ ਸਾਹਿਬ ਨੇ ਅਜੇ ਕੋਈ ਫੈਸਲਾ ਨਹੀਂ ਦਿੱਤਾ ਕਿ ਉਹ ਅਸਤੀਫਾ ਵਾਪਸ ਲੈਂਦੇ ਆ ਜਾਂ ਨਹੀਂ। ਇਹਦੇ 'ਚ ਫਿਰ ਬਲਵਿੰਦਰ ਸਿੰਘ, ਜਦੋਂ ਸਿਆਸੀ ਬੰਦੇ ਬੈਠਣ ਜਾ ਕੇ, ਧਾਮੀ ਸਾਹਿਬ ਵੀ ਤਾਂ ਸਿਆਸੀ ਨੇ, ਧਾਮੀ ਸਾਹਿਬ ਕਿਹੜਾ ਨਿਰੋਲ ਧਾਰਮਿਕ ਨੇ, ਤੇ ਪਤਾ ਲੱਗੇਗਾ ਕਿ ਕਿਹੜੇ ਮੁੱਦਿਆਂ ਦੇ ਉੱਤੇ ਗੱਲ ਹੋਈ ਹੈ ਤੇ ਇਹ ਭਵਿੱਖ ਦੇ ਗਰਭ ਦੇ ਵਿੱਚ ਸਪਸ਼ਟ ਹੋਣ ਵਾਲਾ ਹੈ।
ਜੀ। ਸੋ ਦੂਜੇ ਪਾਸੇ ਸ਼੍ਰੋਮਣੀ ਕਮੇਟੀ ਵੱਲੋਂ ਸੋਸ਼ਲ ਮੀਡੀਆ ਤੇ ਵਾਇਰਲ 1999 ਦੇ ਮਤੇ ਬਾਰੇ ਸਪਸ਼ਟੀਕਰਨ ਦਿੱਤਾ ਹੈ ਜੀ।
ਉਹਨਾਂ ਦੇ ਚੀਫ ਸੈਕਟਰੀ ਨੇ ਕੁਲਵੰਤ ਸਿੰਘ ਮੰਨਨ। ਮੰਨਨ ਸਾਹਿਬ ਕਹਿੰਦੇ ਕਿ ਕਈ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜੇ ਸਾਡੇ ਪੁਰਾਣੇ ਮਤੇ ਨੇ ਉਹਨਾਂ ਨੂੰ ਕਥਿਤ ਰੂਪ ਦੇ ਵਿੱਚ ਤੋੜ ਮਰੋੜ ਕੇ ਜਾਂ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ। ਉਹ ਗੱਲ ਕਰਦੇ ਨੇ 20 ਫਰਵਰੀ 1999 ਨੂੰ ਮਤਾ ਨੰਬਰ 1457 ਦੀ। ਉਹ ਕਹਿੰਦੇ ਕਿ ਜੋ ਪ੍ਰਚਾਰ ਕਮੇਟੀ ਦਾ ਇਹਦਾ ਜਨਰਲ ਇਜਲਾਸ ਵਿੱਚ ਰੱਦ ਕਰ ਦਿੱਤਾ ਗਿਆ ਸੀ, ਇਹ ਕਮੇਟੀ ਦੀ ਅੰਤਰਿਮ ਕਮੇਟੀ, ਧਰਮ ਪ੍ਰਚਾਰ ਕਮੇਟੀ, ਸਿੱਖ ਇਤਿਹਾਸ ਸੈਂਸਰ ਜਿਹੜੇ ਇਹ ਬੋਰਡ ਨੇ, ਇਹਨਾਂ ਦੀਆਂ ਮਤੇ ਦੀ ਪ੍ਰਵਾਨਗੀ ਲਈ ਅਗਾਂਹ ਵਧਾਏ ਜਾਂਦੇ ਨੇ। ਲਾਗੂ ਕਰਨ ਲਈ ਅੰਤਰਿਮ ਕਮੇਟੀ ਪ੍ਰਵਾਨਗੀ ਸ਼੍ਰੋਮਣੀ ਕਮੇਟੀ ਦੇ ਜਨਰਲ ਇਜਲਾਸ ਵਿੱਚ ਲਈ ਜਾਂਦੀ ਹੈ।
ਵਿਸ਼ੇਸ਼ ਕਰਕੇ ਕੋਈ ਨੀਤੀ, ਮੈਂ ਜੋ ਉਹਨਾਂ ਦਾ ਪ੍ਰੈਸ ਨੋਟ ਜਾਰੀ ਹੋਇਆ ਮੈਂ ਉਹਦੇ ਹਿਸਾਬ ਨਾਲ ਗੱਲ ਕਰ ਰਿਹਾ, ਉਹਦੇ ਕਹਿੰਦੇ ਜਨਰਲ ਹਾਊਸ ਦੀ ਮੋਹਰ ਬੇਹੱਦ ਲਾਜ਼ਮੀ ਹੁੰਦੀ ਹੈ। ਜੇਕਰ ਹੇਠਲੀਆਂ ਕਮੇਟੀਆਂ ਕੋਈ ਮਤਾ ਗੈਰ ਸਿਧਾਂਤਕ ਤੌਰ ਤੇ ਪਾਸ ਕਰ ਦਿੱਤਾ ਜਾਂਦਾ ਤਾਂ ਜਨਰਲ ਹਾਊਸ ਕੋਲੇ ਅਧਿਕਾਰ ਹੈ ਉਹਨੂੰ ਰੱਦ ਕਰਨ ਦਾ। 20 ਫਰਵਰੀ 1999 ਨੂੰ ਧਰਮ ਪ੍ਰਚਾਰ ਕਮੇਟੀ ਦੀ ਇਕੱਤਰਤਾ ਉਕਤ ਤਤਕਾਲੀ ਪ੍ਰਧਾਨ ਬੀਬੀ ਜਗੀਰ ਕੌਰ ਦੀ ਅਗਵਾਈ ਵਿੱਚ 30 ਮਾਰਚ 1999 ਨੂੰ ਹੋਏ ਸਾਲਾਨਾ ਬਜਟ ਵਿੱਚ ਮਤਾ ਨੰਬਰ 201 ਰਾਹੀਂ ਰੱਦ ਕਰਕੇ ਧਰਮ ਪ੍ਰਚਾਰ ਕਮੇਟੀ ਨੂੰ ਆਪਣੀਆਂ ਸੇਵਾਵਾਂ ਵਿੱਚ ਰਹਿ ਕੇ ਕੰਮ ਕਰਨ ਦਾ ਆਦੇਸ਼ ਜਾਰੀ ਕੀਤਾ ਗਿਆ ਸੀ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੇ ਸੰਗਤ ਨੂੰ ਅਪੀਲ ਕੀਤੀ ਹੈ ਕਿ ਮੌਜੂਦਾ ਪੰਥਕ ਹਾਲਾਤ ਦੇ ਮੱਦੇਨਜ਼ਰ ਅਜਿਹੀਆਂ ਕਥਿਤ ਸ਼ਰਾਰਤਾਂ ਤੋਂ ਸੁਚੇਤ ਰਿਹਾ ਜਾਵੇ। ਸਿੱਖ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਕਿਸੇ ਵੀ ਦਸਤਾਵੇਜ਼ ਨੂੰ ਬਿਨਾਂ ਤਸਦੀਕ ਸੋਸ਼ਲ ਮੀਡੀਆ ਤੇ ਨਾ ਜਾਰੀ ਕਰਨ। ਇਹ ਤਾਂ ਅਸੀਂ ਵੀ ਸਹਿਮਤ ਹਾਂ ਕਿ ਕਿਸੇ ਚੀਜ਼ ਦਾ ਗਲਤ ਅਰਥ ਨਾ ਕੱਢਿਆ ਜਾਵੇ, ਉਹ ਤੱਥ ਹੈ ਜਿਹੜੇ ਉਹ ਪਹਿਲਾਂ ਤਸਦੀਕ ਕਰ ਲਏ ਜਾਣ। ਇਸ ਗੱਲ ਦੇ ਉੱਤੇ ਇਹਨਾਂ ਦੇ ਜਿਹੜੇ ਜਨਰਲ ਸਕੱਤਰ ਚੀਫ ਸੈਕਟਰੀ ਨੇ ਕੁਲਵੰਤ ਸਿੰਘ ਮੰਨਨ, ਉਹਨਾਂ ਨੇ ਆਪਣਾ ਇਹ ਬਿਆਨ ਜਾਰੀ ਕਰਾਇਆ
ਜੀ। ਸੋ 9 ਲੱਖ ਦੇ ਗਬਨ ਨੂੰ ਲੈ ਕੇ BDPO ਨੂੰ ਬਰਖਾਸਤ ਕਰ ਦਿੱਤਾ ਹੈ। ਤੁਹਾਨੂੰ ਦੱਸ ਦੇ ਕਿ ਇਹ ਕਾਰਵਾਈ ਵਿਧਾਇਕ ਪਹਾੜਾ ਦੇ ਕਹਿਣ ਦੇ ਉੱਤੇ ਹੋਈ ਹੈ, ਕਿਉਂਕਿ ਉਹਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੁੱਕਿਆ ਸੀ ਜੀ।
ਬਿਲਕੁਲ, ਜਿਹੜੇ ਗੁਰਦਾਸਪੁਰ ਦੇ ਇਹ MLA ਨੇ ਬਰਿੰਦਰਜੀਤ ਸਿੰਘ ਪਾੜਾ, ਇਹ BDPO ਹੈ ਬਲਜੀਤ ਸਿੰਘ, ਇਹਨਾਂ ਨੂੰ ਕਹਿੰਦੇ ਪੰਚਾਇਤ ਵਿਭਾਗ ਦੇ ਵਧੀਕ ਸਕੱਤਰ ਪਰਮਜੀਤ ਸਿੰਘ ਵੱਲੋਂ ਜਾਰੀ ਹੁਕਮਾਂ ਵਿੱਚ ਮੁਅੱਤਲ ਕੀਤਾ ਗਿਆ। ਉਹਦੇ ਤੇ ਪਿੰਡ ਲੋਧੀ ਨੰਗਲ ਵਿੱਚ ਪ੍ਰਬੰਧਕ ਵਜੋਂ ਇਹ ਸੇਵਾ ਨਿਭਾ ਰਿਹਾ ਸੀ। ਕਥਿਤ ਰੂਪ ਦੇ ਵਿੱਚ 9 ਲੱਖ ਰੁਪਏ ਦਾ ਕਥਿਤ ਗਬਨ ਹੋਇਆ। ਉਹਦੇ ਵਿੱਚ ਪੇਂਡੂ ਵਿਕਾਸ ਵਿਭਾਗ ਨੇ ਇਹਦੀ ਜਾਂਚ ਕਰਵਾਈ ਸੀ। ADC ਪੇਂਡੂ ਵਿਕਾਸ ਨੂੰ ਇਹਦੇ ਉੱਪਰ ਕਾਰਵਾਈ ਕਰਨ ਲਈ ਲਿਖਿਆ ਗਿਆ ਸੀ ਤੇ ਇਸ ਮਾਮਲੇ ਦੇ ਵਿੱਚ ਸੰਬੰਧਿਤ BDPO ਨੂੰ ਹੁਣ ਮੁਅੱਤਲ ਕਰ ਦਿੱਤਾ ਗਿਆ। ਇੱਕ ਕਾਰਵਾਈ ਸਰਕਾਰ ਨੇ ਕੀਤੀ ਹੈ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਜੀ ਅਰਵਿੰਦ ਖੰਨਾ, ਜੋ ਕਿ ਅੱਜ ਕਿਸੇ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ ਤੇ ਜਿੱਥੇ ਉਹਨੇ ਕਿਹਾ ਕਿ 2 ਦਿਨ ਦਾ ਸੈਸ਼ਨ ਕੱਲਾ ਬਸ ਖਾਨਾ ਪੂਰਤੀ ਤੌਰ ਤੇ ਹੈ, ਤੇ ਦੂਜੇ ਪਾਸੇ ਉਹਨੇ ਕਿਹਾ ਕਿ ਪੰਜਾਬ ਦੇ ਵਿੱਚ ਜੇਕਰ ਵਿਕਾਸ ਚਾਹੁੰਦੇ ਹੋ ਤਾਂ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਣਾ ਜ਼ਰੂਰੀ ਹੈ ਜੀ।
ਦੇਖੋ, ਅਰਵਿੰਦ ਖੰਨਾ ਪਹਿਲਾਂ ਕਾਂਗਰਸੀ ਹੁੰਦੇ ਸੀ ਤੇ ਅੱਜ ਕੱਲ੍ਹ ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੀ ਰਿਸ਼ਤੇਦਾਰ ਹੋਣ ਕਰਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਰਾ ਮਾਮਲਾ ਹੈ, ਇਹ ਕਹਿੰਦਾ ਧਿਆਨ ਬਦਲਾਉਣ ਵਾਸਤੇ ਕੀਤਾ ਜਾ ਰਿਹਾ ਹੈ। ਆ ਜਿਹੜਾ ਸੈਸ਼ਨ ਵੀ ਅੱਜ ਸੱਦਿਆ ਗਿਆ, ਹਰ ਪਾਸੇ ਸਰਕਾਰ ਦੀ ਤੋਏ ਤੋਏ ਹੋ ਰਹੀ ਸੀ ਤੇ ਸਰਕਾਰ ਨੇ ਇਹ ਦੱਸਣ ਦਾ ਯਤਨ ਕੀਤਾ ਵੀ ਅਸੀਂ ਤਾਂ ਕਿਸਾਨਾਂ ਦੇ ਖੈਰ ਖੋਹੀ ਬਹੁਤ ਹੈ। ਇਹ ਅਕਸਰ ਹੀ ਹੁੰਦਾ, ਜੇ ਕੋਈ ਬਦਖੋਈ ਜ਼ਿਆਦਾ ਹੋ ਜੇ ਤਾਂ ਸਿਆਸੀ ਪਾਰਟੀਆਂ, ਸਰਕਾਰਾਂ ਧਿਆਨ ਬਦਲ ਦਿੰਦੀਆਂ ਨੇ। ਇਹਦਾ ਸਪਸ਼ਟੀਕਰਨ ਤਾਂ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਦੀ ਸਰਕਾਰ ਦੇਵੇਗੀ ਕਿ ਉਹਨਾਂ ਨੇ ਇਸ ਕਰਕੇ ਕੀਤਾ ਜਾਂ ਕਿਸਾਨ ਕਹਿੰਦੇ ਨੇ ਸਾਡੇ ਦਬਾਅ ਰੱਖੇ ਹੋਏ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ ਸਿਆਸਤ ਦੇ ਵਿੱਚ ਹੁੰਦੀਆਂ ਰਹਿੰਦੀਆਂ ਨੇ ਤੇ ਅਰਵਿੰਦ ਖੰਨਾ ਵੀ ਉੱਥੇ ਕਿਸੇ ਪਰਿਵਾਰ ਦੇ ਨਾਲ ਅਫਸੋਸ ਕਰਨ ਵਾਸਤੇ ਗਏ ਸੀ, ਜਿੱਥੇ ਉਹਨਾਂ ਨੇ ਇਹ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪਣਾ ਬਿਆਨ ਦਿੱਤਾ। ਜੀ
ਜੀ, ਸੋ ਦੂਜੇ ਪਾਸੇ ਗੱਲ ਕਰਦੇ ਜੀ ਬਲਵੀਰ ਸਿੰਘ ਰਾਜੇਵਾਲ, ਉਹਨਾਂ ਵੱਲੋਂ ਕਿਹਾ ਗਿਆ ਕਿ 5000 ਟਰਾਲੀਆਂ ਅਸੀਂ ਲੈ ਕੇ ਪਹੁੰਚਾਂਗੇ ਜੀ 25 ਫਰਵਰੀ ਨੂੰ। ਅੱਜ ਮੀਟਿੰਗ ਹੋਈ ਆ ਉਹਨਾਂ ਦੀ ਤੇ ਉਹਨੇ ਕਿਹਾ ਕਿ 34 ਸੈਕਟਰ ਦੇ ਵਿੱਚ ਜਗ੍ਹਾ ਮੰਗੀ ਆ, 5 ਮਾਰਚ ਵਾਲੇ ਦਿਨ ਉਹ ਚੰਡੀਗੜ੍ਹ ਦੇ ਵਿੱਚ ਕੂਚ ਕਰਨਗੇ ਜੀ।
ਹਾਂ, ਪਹਿਲਾਂ ਤੋਂ ਹੀ ਪ੍ਰੋਗਰਾਮ ਦਿੱਤਾ ਹੋਇਆ ਉਹਨਾਂ ਨੇ। ਜੇ 5000 ਟਰਾਲੀ ਦੀ ਆਗਿਆ ਮਿਲਦੀ ਹੈ, ਇੱਕ ਦੇ ਵਿੱਚ 50 ਬੰਦੇ ਵੀ ਜਾਣ ਤਾਂ ਤੁਸੀਂ ਆਪ ਦੇਖ ਲਓ ਕਿੰਨਾ ਇਕੱਠ ਹੋ ਜਾਊਗਾ। ਨਾ 50 ਵੀ ਜਾਣ, 15 ਵੀ ਚੱਲ ਜਾਣ, 20 ਵੀ ਚੱਲ ਜਾਣ, ਤਾਂ ਜਿਹੜਾ ਇਹ ਸੰਯੁਕਤ ਕਿਸਾਨ ਮੋਰਚਾ ਚੰਡੀਗੜ੍ਹ ਦੇ 34 ਦੇ ਮੈਦਾਨ ਵਿੱਚ 5 ਮਾਰਚ ਨੂੰ, ਜਿਹੜੇ ਕਿ ਬਾਕੀ ਰਾਜਧਾਨੀਆਂ ਦੇ ਵਿੱਚ ਵੀ ਕਿਸਾਨਾਂ ਨੇ ਇਕੱਤਰ ਹੋਣਾ ਹੈ, ਇਹਦਾ ਮਤਲਬ ਉਸ ਦਿਨ ਚੰਡੀਗੜ੍ਹ ਦਾ ਇਹ ਸਮਝ ਕੇ ਚੱਲੋ ਕਿ ਚਾਰੇ ਪਾਸੋਂ ਜਾਮ ਵਰਗਾ ਦ੍ਰਿਸ਼ ਨਜ਼ਰ ਆਵੇਗਾ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਨੂੰ ਆਪਣੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।